ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਤੇ ਨਿਊਜ਼ ਟੂਡੇ ਪੰਜਾਬ। ਇਸ ਸਮੇਂ ਦੀ ਸਭ ਤੋਂ ਵੱਡੀ ਅਪਡੇਟ ਹੈ ਜਿਹੜੀ ਲੈ ਕੇ ਹਾਜ਼ਰ ਹੋਇਆ ਜੀ। ਬਿਲਕੁਲ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਹੈ ਜਿਹੜਾ ਉਹ ਚੱਲ ਚੁੱਕਿਆ ਹੈ। ਸੋ ਹੁਣੇ-ਹੁਣੇ ਅਸੀਂ ਕਹਿ ਸਕਦੇ ਹਾਂ ਜਿਹੜੇ ਨਤੀਜੇ ਨੇ ਉਹ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜਿਨ੍ਹਾਂ ਨੇ ਜਿੱਤ ਪ੍ਰਾਪਤ ਕਰ ਲਈ ਹੈ ਜੀ। ਬਿਲਕੁਲ ਜਾਣਕਾਰੀ ਦੇ ਦੇ ਕਿ ਆਮ ਆਦਮੀ ਪਾਰਟੀ ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਤੇ ਮਹਿੰਦਰ ਭਗਤ ਨੇ ਜਿਹੜੀ ਜਿੱਤ ਹੈ ਉਹ ਹਾਸਲ ਕੀਤੀ ਹੈ। ਉੱਥੇ ਹੀ ਗੱਲਬਾਤ ਕਰੀਏ ਭਾਜਪਾ ਦੀ ਸ਼ੀਤਲ ਅੰਗੁਰਾਲ ਜੋ ਕੈਂਡੀਡੇਟ ਸੀ, ਉਹਨਾਂ ਦੇ ਵੱਲੋਂ ਸਤਾਰਾਂ ਹਜ਼ਾਰ ਨੌ ਸੌ ਸਤਾਈ ਵੋਟਾਂ ਤੇ ਜਿਹੜੀ ਹਾਰ ਉਹਨਾਂ ਨੂੰ ਮਿਲੀ ਹੈ। ਤੇ ਉੱਥੇ ਹੀ ਗੱਲਬਾਤ ਕਰੀਏ ਕਾਂਗਰਸ ਦੀ, ਕਾਂਗਰਸ ਦੇ ਸੁਰਿੰਦਰ ਕੌਰ ਨੇ ਜਿਨ੍ਹਾਂ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਤੇ ਜਿਹੜੀ ਹਾਰ ਹੈ ਉਹ ਹਾਰ ਦਾ ਸਾਹਮਣਾ ਜਿਹੜਾ ਕਰਨਾ ਪਿਆ। ਉੱਥੇ ਹੀ ਗੱਲਬਾਤ ਕਰੀਏ ਅਕਾਲੀ ਦਲ ਦੀ ਖੇਤਰੀ ਪਾਰਟੀ ਅਕਸਰ ਸੁਰਜੀਤ ਕੌਰ ਵੱਲੋਂ ਜਿਹੜਾ ਉਮੀਦਵਾਰ ਸੀਗੇ ਤੇ ਉਹਨਾਂ ਨੂੰ ਬਾਰਾਂ ਸੌ ਬਿਆਲੀ ਵੋਟਾਂ ਜਿਹੜੀਆਂ ਕੁੱਲ ਪਈਆਂ ਨੇ। ਜੋ ਜਾਣਕਾਰੀ ਮਿਲੀ ਹੈ ਕਿ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਵੱਲੋਂ ਜਿਹੜਾ ਝਾੜੂ ਹੈ ਜਲੰਧਰ ਦੇ ਵਿੱਚ ਚਲਾ ਦਿੱਤਾ ਗਿਆ। ਸੋ ਹੋਰ ਵੀ ਗੱਲਬਾਤ ਹੈ, ਕਿਉਂਕਿ ਅਕਸਰ ਜਲੰਧਰ ਦੇ ਵਿੱਚ ਅਸੀਂ ਦੇਖ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਲਗਾਤਾਰ ਹੈ ਜਿਹੜਾ ਉੱਥੇ ਸੰਘਰਸ਼ ਕਰ ਰਹੀ ਸੀ ਤੇ ਆਪਣੇ ਜਿਹੜਾ ਕੈਂਡੀਡੇਟ ਹੈ ਉਹਨੂੰ ਜਿਤਾਉਣ ਲਈ ਹਰ ਹਿੱਲੇ ਜਿਹੜਾ ਲਾ ਰਹੀ ਸੀ। ਸੋ ਮੇਰੇ ਨਾਲ ਗੁਰਵਿੰਦਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜਲੰਧਰ ਦੀ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ। ਗੁਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੇ ਜਿਹੜਾ ਜਿੱਤ ਹਾਸਲ ਕੀਤੀ ਹੈ?
ਬਿਲਕੁਲ, ਕਿਉਂਕਿ ਅੱਜ ਜਦੋਂ ਸਵੇਰ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਹੈ ਤੇ ਵੋਟਾਂ ਦੀ ਗਿਣਤੀ ਦੇ ਵਿੱਚ ਪਹਿਲੇ ਰਾਊਂਡ ਤੋਂ ਹੀ ਜਿਹੜਾ ਉਹਨਾਂ ਨੇ ਆਪਣੀ ਜਿਹੜੀ ਵਰਤਾ ਬਣਾ ਕੇ ਰੱਖੀ ਹੈ। ਆਮ ਆਦਮੀ ਪਾਰਟੀ ਸਾਨੂੰ ਦਿਖਾਈ ਦੇ ਰਹੀ ਹੈ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਲੜਾਈ ਸੀ ਜਿਹੜੀ ਉਹ ਭਾਜਪਾ ਤੇ ਕਾਂਗਰਸ ਇਹੀ ਦੇਖ ਰਹੇ ਸੀਗੇ ਕਿ ਦੂਜੇ ਨੰਬਰ ਤੇ ਕੌਣ ਆਊਗਾ।
ਜੀ।
ਭਾਵਾਂ ਕਿ ਸ਼ੀਤਲ ਅੰਗੁਰਾਲ ਨੇ ਜਿਹੜੇ ਉਹਨਾਂ ਨੇ ਕਾਫੀ ਟੱਕਰ ਦਿੱਤੀ ਹੈ, ਪਰ ਵੋਟਾਂ ਦਾ ਮਾਰਜਨ ਜ਼ਿਆਦਾ ਹੋਣ ਕਾਰਨ ਆਪਾਂ ਕਹਿ ਨਹੀਂ ਸਕਦੇ ਕੋਈ ਕੋਈ ਦੂਜੇ ਨੰਬਰ ਤੇ ਆਇਆ।
ਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਭਗਤ ਨੇ ਉਹਨਾਂ ਨੇ ਪਚਵੰਜਾ ਹਜ਼ਾਰ ਤੋਂ ਉੱਪਰ ਵੋਟਾਂ ਹਾਸਲ ਕੀਤੀਆਂ ਨੇ ਤੇ ਬੀਜੇਪੀ ਦਾ ਕੈਂਡੀਡੇਟ ਹੈ ਜਿਹੜਾ ਉਹ ਸਤਾਰਾਂ ਹਜ਼ਾਰ ਨੌ ਸੌ ਕੁਝ ਵੋਟਾਂ ਪ੍ਰਾਪਤ ਕਰਦਾ।
ਜੀ।
ਉੱਥੇ ਹੀ ਕਾਂਗਰਸ ਪਾਰਟੀ ਦਾ ਉਮੀਦਵਾਰ ਸੋਲਾਂ ਹਜ਼ਾਰ ਸੱਤ ਸੌ ਪੰਜਾਹ ਵੋਟਾਂ ਪ੍ਰਾਪਤ ਕਰਦਾ ਹੈ। ਤੇ ਇੱਕ ਹੋਰ ਜਿਹੜੀ ਦੇਖਣ ਵਾਲੀ ਗੱਲ ਹੈ, ਜੋ ਬੀਬੀ ਸੀਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਖੜੇ ਹੋਏ, ਫਿਰ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਬੈਠ ਜਾਓ, ਹਾਂਜੀ, ਪਰ ਉਹ ਬੀਬੀ ਡਟੀ ਰਹੀ। ਉਹ ਬਾਰਾਂ ਸੌ ਬਿਆਲੀ ਵੋਟਾਂ ਨੇ ਜਿਹੜੀਆਂ ਉਹ ਬੀਬੀ ਲੈ ਗਈ ਹੈ। ਉਹ ਇੱਕ ਵਾਰ ਬੀਬੀ ਆਮ ਆਦਮੀ ਪਾਰਟੀ 'ਚ ਉੱਥੇ ਜਾ ਕੇ ਉਹਨਾਂ ਨੇ ਉਹ ਵੀ ਜਿਹੜਾ ਕਰਿਆ ਸੀ। ਇੱਕ ਵਿਸ਼ੇਸ਼ ਗੱਲ ਹੋਰ ਹੈ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਉੱਥੇ ਡੇਰੇ ਲਾ ਕੇ ਬਹਿ ਗਏ ਸੀ ਜਲੰਧਰ ਦੇ ਵਿੱਚ, ਤਾਂ ਉਦੋਂ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਹੁਣ ਇਹ ਸੀਟ ਹੈ ਜਿਹੜੀ ਆਮ ਆਦਮੀ ਪਾਰਟੀ ਹੀ ਕੱਢੂ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਸਰਕਾਰ ਜਿੱਥੇ ਜਾ ਕੇ ਬਹਿ ਜਾਵੇ, ਇੱਕ ਕੰਸਟੀਚੁਐਂਸੀ 'ਚ ਜਾ ਕੇ ਬਹਿ ਜਾਵੇ ਸਰਕਾਰ, ਉਹ ਬਹੁਤ ਵੱਡੀ ਗੱਲ ਹੁੰਦੀ ਆ।
ਜੀ
ਉੱਥੋਂ ਦੇ ਜਿਹੜੇ ਜਿੰਨੀਆਂ ਯੂਨੀਅਨਾਂ ਹੁੰਦੀਆਂ ਨੇ, ਜਿੰਨੇ ਇੰਡਸਟਰੀਅਲ ਚੈਂਬਰ ਹੁੰਦੇ ਨੇ, ਜਿੰਨੇ ਲਾ ਲਓ ਸਾਡੇ ਟਰੱਕ ਯੂਨੀਅਨ ਹੋ ਗਈ, ਸੈਲਰ ਐਸੋਸੀਏਸ਼ਨ ਹੋ ਗਈ, ਹਾਂਜੀ, ਵਪਾਰੀ ਵਰਗ ਹੋ ਗਿਆ, ਉਹ ਫਿਰ ਜਿਹੜਾ ਸਾਰਾ, ਕਿਉਂਕਿ ਹਾਲੇ ਸਰਕਾਰ ਤਾਂ ਪਈ ਹੈ ਦੋ ਸਾਲ, ਇਹਨਾਂ ਗੱਲਾਂ ਨੂੰ ਦੇਖਦਿਆਂ ਲੋਕਾਂ ਨੂੰ ਨੇ ਜਿਹੜੇ ਉਹ ਆਪਣੇ ਫੈਸਲੇ ਉਸ ਤਰੀਕੇ ਨਾਲ ਲੈਣੇ ਪੈਂਦੇ ਨੇ।
ਜੀ
ਅਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਪੰਜਾਬ ਦੇ ਅੰਦਰ ਅੱਜ ਇਹ ਇੱਕ ਜਿਮਨੀ ਚੋਣ ਹੋਈ ਹੈ, ਉਹਦੇ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਜਿੱਤ ਗਿਆ, ਉਹਨਾਂ ਦੇ ਭੰਗੜੇ ਪੈ ਰਹੇ ਨੇ। ਪਰ ਕੋਈ ਬਹੁਤ ਬਹੁਤੀ ਅਹਿਮੀਅਤ ਵੀ ਜਿਹੜੀ ਇਹ ਅਸੀਂ ਦੇਖੀਏ ਕੋਈ ਨਹੀਂ ਹੈਗੀ, ਕਿਉਂਕਿ ਪਹਿਲੇ ਹੀ ਨੱਬੇ ਇਕਾਨਵੇਂ ਬੰਦੇ ਜਿਹੜੇ ਸਰਕਾਰ ਕੋਲ ਹੈਗੇ ਨੇ, ਇਹਦੀ ਕੋਈ ਬਹੁਤੀ ਲੋੜ ਹੈ ਨਹੀਂ ਸੀ, ਇਸ ਦੀ ਕੋਈ ਬਹੁਤੀ ਲੋੜ ਹੈ ਨਹੀਂ ਸੀ। ਸੋ ਕਿਉਂਕਿ ਇਲੈਕਸ਼ਨ ਜਲੰਧਰ 'ਚ ਹੋਈ ਹੈ, ਲੱਡੂ ਜਿਹੜੇ ਵੰਡੇ ਜਾ ਰਹੇ ਨੇ ਉਹ ਜਿਹੜਾ ਸੰਗਰੂਰ 'ਚ ਵੀ ਵੰਡੇ ਜਾ ਰਹੇ ਨੇ। ਅੱਜ ਵੀ ਜਿਹੜੀਆਂ ਉਹ ਤਸਵੀਰਾਂ ਨੇ ਆਪਾਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਦਿਖਾਵਾਂਗੇ। ਭਵਾਨੀਗੜ੍ਹ ਦੇ ਵਿੱਚ ਵੀ ਲੱਡੂ ਨੇ ਜਿਹੜੇ ਵੰਡੇ ਜਾਣੇ ਨੇ ਤੇ ਉੱਥੇ ਵੀ ਲੈ ਕੇ ਚੱਲਦੇ ਹਾਂ ਸਾਡੇ ਦਰਸ਼ਕਾਂ ਨੂੰ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਅੱਜ ਦੇ ਦਿਨ ਜਿਹੜਾ ਉਹ ਭੰਗੜੇ ਪਾਉਂਦੀ ਨਜ਼ਰ ਆ ਰਹੀ ਹੈ।
ਬਿਲਕੁਲ ਗੁਰਵਿੰਦਰ ਜੀ, ਪਰ ਵਿਰੋਧੀ ਧਿਰਾਂ ਦੇ ਵੱਲੋਂ ਚੋਣਾਂ ਜਦੋਂ ਨਜ਼ਦੀਕ ਆ ਗਈਆਂ ਸੀਗੀਆਂ, ਦਸ ਤਰੀਕ ਨੂੰ ਵੋਟਾਂ ਜਿਹੜੀਆਂ ਪੋਲ ਹੋਣੀਆਂ ਸੀਗੀਆਂ, ਉਸ ਤੋਂ ਪਹਿਲਾਂ ਤਰ੍ਹਾਂ ਤਰ੍ਹਾਂ ਦੇ ਅਸੀਂ ਕਹਿ ਰਹੇ ਹਾਂ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਤਰ੍ਹਾਂ ਦਾ ਜਿਹੜਾ ਕਾਰਨਾਮੇ ਕੀਤੇ ਜਾ ਰਹੇ ਨੇ, ਇਹ ਵੰਡਿਆ ਜਾ ਰਿਹਾ, ਉਹ ਵੰਡਿਆ ਜਾ ਰਿਹਾ, ਪੈਸੇ ਤੇ ਵੋਟਾਂ ਖਰੀਦੀਆਂ ਜਾ ਰਹੀਆਂ ਨੇ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਐਡਾ ਵੱਡਾ ਫਤਵਾ ਜਿਹੜਾ ਮੇਰੇ ਨਾਲ ਬਹੁਤ ਵੱਡੀ ਗੱਲ ਹੈ।
ਦੇਖੋ, ਸੋਸ਼ਲ ਮੀਡੀਆ ਦੇ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਆਈਆਂ, ਉਹਦੀਆਂ ਤਸਵੀਰਾਂ ਵੀ ਆਈਆਂ ਕਿ ਆਹ ਵੰਡਿਆ ਜਾ ਰਿਹਾ, ਉਹ ਵੰਡਿਆ ਜਾ ਰਿਹਾ। ਉਹ ਕਈ ਲੀਡਰ ਹੁੰਦੇ ਨੇ ਉਹ ਜਿਹੜੇ ਆਪਣੇ ਪੱਧਰ 'ਤੇ, ਜਿਨ੍ਹਾਂ ਕੋਲ ਮੁਹੱਲਿਆਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜਿਨ੍ਹਾਂ ਕੋਲ ਵਾਰਡਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਆਪਣੇ ਪੱਧਰ 'ਤੇ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਜਿਹੜੀ ਉਹਨਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੀ ਨੇ। ਇਹ ਅਕਸਰ, ਇਹ ਅੱਜ ਤੋਂ ਨਹੀਂ, ਇਹ ਸਾਡੀ ਪੁਰਾਤਨ ਇਹਨੂੰ ਮੰਨ ਲਓ ਵੀ ਚੱਲਿਆ ਆ ਰਿਹਾ। ਸਾਡੇ ਵਿਕਾਊ ਤਾਂ ਲੋਕ ਇੰਨੇ ਨੇ ਵੋਟਾਂ 'ਚ, ਉਹ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਸਾਨੂੰ ਖਰੀਦਣ ਦਾ ਆਵੇ ਕੋਈ, ਇਹ ਵੋਟਰਾਂ ਦੀ ਆਪਣੀ ਇੱਛਾ ਹੁੰਦੀ ਹੈ। ਸਾਡੇ ਸਮਾਜ 'ਚ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ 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 ਕੁਛ ਤਾਂ ਦਿਓ ਜੀ।
ਜੀ
ਇਸ ਲਈ ਸਮਾਜ ਦੇ ਹਰ ਹਿੱਸੇ 'ਚ ਇਸ ਤਰ੍ਹਾਂ ਦਾ ਜਿਹੜਾ ਹੁੰਦਾ ਹਰ ਵਾਰ ਹੁੰਦਾ, ਇਹ ਕੋਈ ਪਹਿਲੀ ਵਾਰ ਨਹੀਂ ਹੁੰਦਾ। ਉਹ ਕੌਂਸਲਰ ਵੋਟਾਂ 'ਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ। ਸੋ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ ਕਿ ਸਾਨੂੰ ਆਹ ਸਮਾਨ ਵੰਡਿਆ ਗਿਆ, ਉਹ ਸਮਾਨ ਵੰਡਿਆ ਗਿਆ, ਲੋਕ ਤਾਂ ਚਾਹੁੰਦੇ ਨੇ, ਸਮਝ ਗਏ। ਸੋ ਇਹ ਇਹ ਕੋਈ ਐਡੀ ਗੱਲ ਨਹੀਂ ਹੈਗੀ। ਵੱਡੇ ਪੱਧਰ 'ਤੇ ਜਿਵੇਂ ਇੱਕ ਵਾਰ ਪਹਿਲਾਂ ਬੜੀਆਂ ਵੱਡੀਆਂ ਇਲੈਕਸ਼ਨਾਂ ਹੋਈਆਂ ਸੀ, ਬਠਿੰਡੇ ਦੀ ਇਲੈਕਸ਼ਨ ਹੋਈ ਸੀ, ਉੱਥੇ ਇਹ ਹੋਇਆ ਸੀ ਕਿ ਲੋਕ ਟੀਵੀ, ਫਰਿੱਜ, ਏਸੀ ਤੱਕ ਕੱਲੇ ਕੱਲੇ ਘਰ ਨੂੰ ਜਿਹੜੇ ਦਿੱਤੇ ਗਏ, ਵੱਡੀਆਂ ਇਲੈਕਸ਼ਨਾਂ।
ਜੀ
ਹਾਂਜੀ, ਤੇ ਉਹਨਾਂ 'ਚ ਜਦੋਂ ਸੁਣਿਆ ਸੀਗਾ, ਜਦੋਂ ਦੋ ਵੱਡੀਆਂ ਪਾਰਟੀਆਂ ਵੰਡਣ ਲੱਗ ਜਾਣ ਫਿਰ ਜ਼ਰੂਰ ਜਿਹੜੀ ਇਹ ਗੱਲ ਜਿਹੜੀ ਚਰਚਾ ਦਾ ਵਿਸ਼ਾ ਬਣਦੀ ਹੈ।
ਜੀ
ਪਰ ਜਦੋਂ ਆਪਾਂ ਦੇਖਦੇ ਕਿ ਇੱਕਾ ਦੁੱਕਾ ਤਸਵੀਰਾਂ ਆਈਆਂ ਨੇ, ਮੁਹੱਲਿਆਂ 'ਚੋਂ ਤਸਵੀਰਾਂ ਆਈਆਂ ਨੇ, ਉੱਥੇ ਜਿਹੜੇ ਛੋਟੇ ਲੀਡਰ ਹੁੰਦੇ ਨੇ, ਕੌਂਸਲਰ ਹੁੰਦੇ ਨੇ ਜਿਹੜੇ, ਜਾਂ ਜਿਹੜੇ ਇੰਟਰਸਟਡ ਹੁੰਦੇ ਨੇ ਕਿ ਅਸੀਂ ਕੌਂਸਲਰ ਦੀ ਇਲੈਕਸ਼ਨ ਲੜਾਂਗੇ, ਉਹ ਲੋਕ ਆਪਣੇ ਪੱਧਰ 'ਤੇ ਆਪਣੀਆਂ ਵੋਟਾਂ ਵਧਾਉਣ ਦੇ ਚੱਕਰ 'ਚੋਂ ਜਿਹੜੇ ਪੰਜ ਚਾਰ ਪਰਿਵਾਰ ਉੱਥੇ ਹੁੰਦੇ ਨੇ, ਹੈ ਨਾ, ਥੋੜ੍ਹੇ ਹਲਕੇ ਹੁੰਦੇ ਨੇ, ਵਿਚਾਰੇ ਗਰੀਬ ਹੁੰਦੇ ਨੇ, ਉਹ ਫਿਰ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਦੇ ਦਈਏ ਅਤੇ ਵੋਟਾਂ ਅਸੀਂ ਆਪਣੇ ਹੱਕ 'ਚ ਪਵਾ ਲਈਏ।
ਜੀ। ਪਰ ਪਰ ਗੁਰਵਿੰਦਰ ਜੀ, ਇੱਕ ਗੱਲ ਹੋਰ ਹੈ, ਹਲੇ ਪਿਛਲੇ ਦਿਨ ਜਿਹੜਾ ਅਸੀਂ ਕਹਿ ਸਕਦੇ ਹਾਂ ਐਮਪੀ ਦੇ ਇਲੈਕਸ਼ਨਾਂ ਹੋਈਆਂ ਨੇ, ਜਲੰਧਰ ਸੀਟ ਤੋਂ ਚਰਨਜੀਤ ਸਿੰਘ ਜਿਹੜੇ ਚੰਨੀ ਨੇ, ਸਾਬਕਾ ਸੀਐਮ ਰਹੇ ਨੇ, ਉਹਨਾਂ ਨੇ ਵੱਡੀ ਲੀਡ ਜਿਹੜੀ ਹਾਸਲ ਕੀਤੀ ਸੀ।
ਇੰਨੀ ਕੀ ਗੱਲ ਹੁੰਦੀ ਹੈ।
ਕਿਤੇ ਨਾ ਕਿਤੇ ਵੀ ਜਿਹੜੇ ਅਸੀਂ ਕਹਿ ਸਕਦੇ ਹਾਂ ਜਿਹੜੇ ਗੈਸ ਲਗਾਏ ਜਾ ਰਹੇ ਸੀ ਕਿ ਚਰਨਜੀਤ ਚੰਨੀ ਕਾਂਗਰਸ ਦੇ ਉੱਥੇ ਜਿਹੜੇ ਲਗਾਤਾਰ ਡਟ ਰਹੇ ਨੇਗੇ, ਰਾਜਾ ਵੜਿੰਗ ਲਗਾਤਾਰ ਡਟ ਰਹੇ ਨੇ, ਵੀ ਹੋ ਸਕਦਾ ਵੀ ਕਾਂਗਰਸ ਦੇ ਖਾਤੇ, ਪਰ ਕਾਂਗਰਸ ਤੀਜੇ ਨੰਬਰ ਤੇ ਰਹੀ ਹੈ ਅੱਜ।
ਗੱਲ ਇਹ ਹੈ, ਉਹ ਇਲੈਕਸ਼ਨ ਕੁਝ ਹੋਰ ਹੋ ਸੀਗਾ, ਇਹ ਇਲੈਕਸ਼ਨ ਜਿਹੜੀ ਥੋੜ੍ਹਾ ਜਿਹਾ ਫਰਕ ਸਮੇਂ ਨਾਲ ਪੈ ਗਿਆ। ਨੰਬਰ ਦੋ, ਮੌਜੂਦਾ ਸਰਕਾਰ ਭਾਵੇਂ ਕਿ ਇਹ ਵੀ ਰਿਹਾ, ਚੰਨੀ ਜੀ ਵੀ ਉੱਥੇ ਰਹੇ, ਰਾਜਾ ਵੜਿੰਗ ਹੋਰੀ ਵੀ ਉੱਥੇ ਜਾ ਕੇ ਆਏ, ਹਾਂਜੀ, ਪ੍ਰਤਾਪ ਬਾਜਵਾ ਹੋਰੀ ਵੀ ਰਹੇ, ਜਿਹੜੀ ਕਾਂਗਰਸ ਦੀ ਕਰੀਮ ਹੈ ਉਹ ਉੱਥੇ ਰਹੀ। ਪਰ ਕਿਉਂਕਿ ਉੱਥੇ ਸੂਬੇ ਦੇ ਮੁੱਖ ਮੰਤਰੀ ਖੁਦ ਜਾ ਕੇ ਬੈਠ ਗਏ ਨੇ, ਇੱਕ ਵੱਡੀ ਗੱਲ ਹੁੰਦੀ ਹੈ ਸਰਕਾਰ ਇੱਕ ਕਾਂਸਟੀਚੁਐਂਸੀ 'ਚ ਜਾ ਕੇ ਬੈਠ ਜਾਵੇ, ਤੇ ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰਿਆ, ਇਹ ਇੱਕ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ। ਉਹਦਾ ਇਹੀ ਜਿਹੜਾ ਰੂਪ ਸੀ ਉਹ ਸੰਗਰੂਰ 'ਚ ਵੀ ਦੇਖਣ ਨੂੰ ਮਿਲਿਆ।
ਜੀ
ਇੱਥੇ ਪਿਛਲੇ ਤਿੰਨ ਚਾਰ ਦਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਬੈਠੇ ਰਹੇ ਨੇ।
ਜੀ
ਫਰਕ ਤਾਂ ਪੈਂਦਾ ਹੈ ਕਿਉਂਕਿ ਸਮਾਂ ਹਾਲੇ ਸਰਕਾਰ ਦਾ ਪਿਆ, ਕਾਰਜਕਾਲ ਹਾਲੇ ਪਿਆ, ਲੋਕਾਂ ਨੇ, ਵਪਾਰੀਆਂ ਨੇ, ਆਪਰੇਟਰਾਂ ਨੇ ਅਤੇ ਆਮ ਲੋਕਾਂ ਨੇ ਇਹ ਗੱਲਾਂ ਸੋਚਣੀਆਂ ਹੁੰਦੀਆਂ ਨੇ।
ਜੀ ਜੀ
ਪ੍ਰਭਾਵਿਤ ਜ਼ਰੂਰ ਜਿਹੜਾ ਹੋ ਜਾਂਦਾ ਹੈ, ਅਤੇ ਜਿਹੜੇ ਪਬਲਿਕ ਹੈ, ਪਬਲਿਕ ਨੇ ਤਾਂ ਹਾਲੇ ਸਰਕਾਰ ਤੋਂ ਕੰਮ ਲੈਣੇ ਨੇ।
ਜੀ
ਹਾਂਜੀ, ਉਸ ਤਰੀਕੇ ਨਾਲ ਉਦੋਂ ਹੀ ਇਹ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਉਹਨਾਂ ਨੇ ਮਕਾਨ ਆ ਜਿਹੜਾ ਕਿਰਾਏ 'ਤੇ ਲੈ ਲਿਆ, ਉਦੋਂ ਹੀ ਇਹ ਕਿਆਸ ਰਾਈਆਂ ਜਿਹੜੀਆਂ ਲੱਗ ਰਹੀਆਂ ਸੀਗਾ ਕਿ ਇਹ ਸੀਟ ਹੈ ਜਿਹੜੀ ਆਮ ਆਦਮੀ ਪਾਰਟੀ ਕੱਢੂਗੀ।
ਜੀ। ਪਰ ਇੱਕ ਸਵਾਲ ਹੋਰ ਹੈ, ਇੱਕ ਤਰਫ ਕਿਸਾਨੀ ਅੰਦੋਲਨ ਨੂੰ ਲੈ ਕੇ ਲਗਾਤਾਰ ਸੰਘਰਸ਼ ਜਿਹੜਾ ਹੋ ਰਿਹਾ ਸੀ, ਲੋਕਾਂ ਵੱਲੋਂ ਜਿਹੜਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿਸਾਨਾਂ ਵੱਲੋਂ ਕਿ ਭਾਜਪਾ ਨੂੰ ਪੰਜਾਬ 'ਚੋਂ ਬਿਲਕੁਲ ਖਤਮ ਕਰਨਾ, ਲੇਕਿਨ ਐਮਪੀ ਸੀਟਾਂ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਭਾਜਪਾ ਵਧੀਆ ਲੀਡ ਹੈ ਜਿਹੜੀ ਹਾਸਲ ਕਰਦੀ ਰਹੀ ਹੈ। ਪਰ ਉਰੇ ਵੀ ਜਲੰਧਰ ਸੀਟ ਦੀ ਗੱਲਬਾਤ ਕਰੀ ਤਾਂ ਭਾਜਪਾ ਦੂਜੇ ਨੰਬਰ ਤੇ ਰਹੀ ਹੈ, ਸ਼ੀਤਲ ਅੰਗੁਰਾਲ ਨੇ ਜਿਹੜੀ ਪੂਰੀ ਟੱਕਰ ਦਿੰਦੇ ਰਹੇ ਨੇ।
ਭਾਜਪਾ ਦੇ ਪੈਰ ਜਿਹੜੇ ਲਵਾਏ ਜਾ ਰਹੇ ਨੇ, ਇਹ ਕਿਸਾਨੀ ਜਿਹੜੀਆਂ ਯੂਨੀਅਨਾਂ ਨੇ ਉਹੀ ਲਵਾ ਰਹੀਆਂ ਨੇ।
ਨਹੀਂ, ਐਡਾ ਵੱਡਾ ਉਹ ਹੈ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਤੋਂ ਉੱਪਰ ਜਿਹੜਾ ਬੈਕ ਵੋਟ ਹੈ ਉਹ ਭਾਜਪਾ ਦਾ ਬਣ ਗਿਆ ਹੈ।
ਬਿਲਕੁਲ।
ਉਹ ਇਹਨਾਂ ਗੱਲਾਂ ਕਰਕੇ ਬਣਿਆ। ਜਿੰਨਾ ਤੁਸੀਂ ਪਿੰਡਾਂ 'ਚ ਇਹਨਾਂ ਦਾ ਵਿਰੋਧ ਕਰੋਗੇ, ਹਾਲਾਂਕਿ ਹਾਲਾਂਕਿ ਚੰਗੇ ਜਿਹੜੇ ਜਿਹੜੇ ਜੱਟ ਸਿੱਖ ਪਰਿਵਾਰ ਦੇ ਆਗੂ ਨੇ ਇਹਨਾਂ ਕਿਸਾਨਾਂ ਚੋਂ ਹੀ, ਉਹੀ ਭੱਜ ਕੇ ਭਾਜਪਾ 'ਚ ਗਏ ਨੇ, ਭੱਜ ਕੇ ਵੀ ਅਸੀਂ ਭਾਜਪਾ 'ਚ ਆਉਂਦੇ ਹਾਂ।
ਜੀ
ਤੇ ਜਿੰਨਾ ਵਿਰੋਧ ਪਿਛਲੀ ਵਾਰ ਦੇਖਣ ਨੂੰ ਮਿਲਿਆ ਵੀ ਭਾਜਪਾ ਦਾ ਕਿਸਾਨ ਯੂਨੀਅਨ ਨੇ ਵਿਰੋਧ ਕਰਿਆ, ਉਹਨਾਂ ਸ਼ਹਿਰ ਚੋਂ ਭਾਜਪਾ ਦੀ ਵੋਟ ਪਿੱਟ ਹੋਈ ਹੈ।
ਜੀ।
ਇਸ ਲਈ ਇਹ ਕੋਈ ਕੋਈ ਬਹੁਤੀ ਉਹ ਨਹੀਂ ਹੈਗੀ। ਨਾਲੇ ਜਿਹੜੀਆਂ ਪਹਿਲਾਂ ਚੱਲ ਗਈਆਂ, ਕਿਉਂਕਿ ਪਤਾ ਕੀ ਹੈ, ਐਜੀਟੇਸ਼ਨ ਦਿੱਲੀ ਵਾਲਾ ਜਿਹੜਾ ਚੱਲ ਗਿਆ, ਉਹ ਸਾਰੇ ਲੋਕਾਂ ਦਾ ਉਹਨਾਂ ਨੂੰ ਸਹਿਯੋਗ ਮਿਲਿਆ। ਉਸ ਤੋਂ ਬਾਅਦ 'ਚ ਯੂਨੀਅਨਾਂ ਦੇ ਕੁਝ ਕੰਮ ਇਹੋ ਜਿਹੇ ਸਾਹਮਣੇ ਆਏ ਜਿਹੜੇ ਲੋਕਾਂ ਨੂੰ ਪਸੰਦ ਨਹੀਂ ਆਏ ਹੈਗੇ। ਲੋਕਾਂ ਨੂੰ ਲੱਗਿਆ ਕਿ ਕਈ ਜਗ੍ਹਾ ਬੇਲੋੜਾ ਦਖਲ ਹੈ ਜਿਹੜਾ ਉਹ ਯੂਨੀਅਨ ਆਪਣੀਆਂ ਦੇ ਰਹੀਆਂ ਨੇ, ਹੈ ਨਾ, ਉੱਥੇ ਲੋੜ ਨਹੀਂ ਸੀ ਇੱਕ ਯੂਨੀਅਨ ਦੀ। ਯੂਨੀਅਨ ਨੂੰ ਨਿਰਪੱਖ ਜਿਹੜਾ ਰਹਿਣਾ ਚਾਹੀਦਾ। ਉਹ ਫਿਰ ਕਈ ਗੱਲਾਂ ਦੇ ਜਿਹੜਾ ਆਮ ਜਿਹੜਾ ਸ਼ਹਿਰੀ ਹੈ ਤੇ ਉਹ ਉਹ ਆਪਣੇ ਢੰਗ ਨਾਲ ਜਿਹੜਾ ਸੋਚਦਾ। ਸੋ ਸੋ ਕੁੱਲ ਮਿਲਾ ਕੇ ਭਾਜਪਾ ਦਾ ਗ੍ਰਾਫ ਹੈ ਜਿਹੜਾ ਪੰਜਾਬ 'ਚ ਵਧਿਆ, ਸ਼੍ਰੋਮਣੀ ਅਕਾਲੀ ਦਲ ਨਾਲੋਂ ਜ਼ਿਆਦਾ ਵਧਿਆ। ਸ਼੍ਰੋਮਣੀ ਅਕਾਲੀ ਦਲ ਤਾਂ ਆਪਣੇ ਲੋਕਾਂ ਤੋਂ ਟੁੱਟ ਗਈ। ਉਹਦੇ ਕਾਰਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਉਹਨਾਂ ਦਾ ਭਾਵ ਫੈਸਲੇ ਨੇ, ਪਿਛਲੀਆਂ ਇਲੈਕਸ਼ਨਾਂ ਵੇਲੇ ਦੋ ਸੀਟਾਂ ਅਗਰ ਛੱਡ ਦਿੰਦੇ ਤਾਂ ਸਾਰਾ ਕੁਝ ਓਕੇ ਹੋ ਗਿਆ ਸੀਗਾ। ਉਹਨਾਂ ਨੇ ਨਵੇਂ ਸਿਰੇ ਤੋਂ ਜਿਹੜੇ ਇੱਥੇ ਭਚੀਕੜ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸ਼ੁਰੂ ਹੋ ਗਏ ਨੇ। ਢੀਂਡਸਾ ਸਾਹਿਬ ਨੂੰ ਪਹਿਲਾਂ ਵਿੱਚ ਲੈ ਲਿਆ, ਤੁਸੀਂ ਲਓ ਨਾ ਢੀਂਡਸਾ ਸਾਹਿਬ ਨੂੰ ਵੱਖਰੇ ਚੱਲ ਰਹੇ ਨੇ, ਭਾਜਪਾ ਨਾਲ ਚੱਲ ਰਹੇ ਸੀਗੇ। ਉਹ ਜਦੋਂ ਪਾਰਟੀ ਸ਼ਾਮਲ ਵੀ ਕਰ ਲਿਆ, ਆਮ ਲੋਕ ਇਹ ਦੇਖ ਰਹੇ ਸੀਗੇ ਵੀ ਇਹ ਤਾਂ ਸੀਟ ਹੀ ਪਰਮਿੰਦਰ ਢੀਂਡਸਾ ਦੀ ਹੈ, ਪਰ ਬਿਲਕੁਲ ਐਨ ਮੌਕੇ ਤੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਹੈ। ਉਹ ਪਰ ਉਹ ਕਿਤੇ ਨਾ ਕਿਤੇ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਇਹ ਸਿਸਟਮ ਹੈ, ਉਹ ਹੌਲੀ ਹੌਲੀ ਥੱਲੇ ਨੂੰ ਜਾਂਦਾ। ਹਾਲੇ ਪ੍ਰਕਾਸ਼ ਸਿੰਘ ਬਾਦਲ ਸੀ ਉਹ ਜਿਹੜੇ ਹੋਰ ਢੰਗ ਨਾਲ ਸੋਚਦੇ ਸੀਗੇ, ਹੋਰ ਤਰੀਕੇ ਨਾਲ ਸੋਚਦੇ। ਹਾਲਾਂਕਿ ਇਹ ਲੜਾਈ ਪ੍ਰਕਾਸ਼ ਸਿੰਘ ਬਾਦਲ ਸਮੇਂ ਤੋਂ ਚੱਲੀ ਆ ਰਹੀ ਹੈ। ਢੀਂਡਸਾ ਉਹਨਾਂ ਦੀ ਜਿਹੜੀ ਇਹ ਸਾਰੀ ਲੜਾਈ ਹੈ, ਇਹ ਉਦੋਂ ਦੀ ਚੱਲੀ ਆ ਰਹੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਹਾਲੇ ਇਹਨੂੰ ਸਮਝਾ ਸੁਲਝਾ ਲੈਂਦੇ ਹੁੰਦੇ ਸੀਗੇ ਤੇ ਆ ਹੁਣ ਥੋੜ੍ਹਾ ਜਿਹਾ ਬਖੇੜਾ ਜਿਹੜਾ ਵੱਧ ਪੈਂਦਾ ਨਜ਼ਰ ਆ ਰਿਹਾ, ਪਰ ਆਮ ਲੋਕਾਂ ਤੋਂ ਇਹ ਕਾਫੀ ਜਿਹੜਾ ਟੁੱਟ ਚੁੱਕੇ ਨੇ। ਤੇ ਕੁੱਲ ਮਿਲਾ ਕੇ ਚਲੋ ਆਪਾਂ ਉੱਥੇ ਮੁੱਦੇ ਤੇ ਆਈਏ। ਅੱਜ ਜਿਹੜੀ ਆ ਹੈਗਾ ਆਮ ਆਦਮੀ ਪਾਰਟੀ ਜਿਹੜੀ ਜਲੰਧਰ ਤੋਂ ਚੰਡੀਗੜ੍ਹ ਤੱਕ ਹੈ, ਜਿਹੜੀ ਉਹ ਆਪਣੀਆਂ ਖੁਸ਼ੀਆਂ ਮਨਾ ਰਹੀ ਹੈ ਤੇ ਜਿਹੜੀ ਸੀਟ ਸੀਟ ਹੈ ਜਲੰਧਰ ਦੀ ਉਹ ਉਹਨਾਂ ਨੇ ਜਿੱਤ ਲਈ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਸੋ ਜਿਹੜੀ ਤੁਹਾਨੂੰ ਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੇ ਜਿਹੜੇ, ਜਿਨ੍ਹਾਂ ਨੇ ਜਿੱਤ ਹਾਸਲ ਕਰ ਲਈ ਗਈ ਹੈ। ਸੋ ਚੰਡੀਗੜ੍ਹ ਦਫ਼ਤਰ ਦੇ ਵਿੱਚ ਵੀ, ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਵੀ ਜਿਹੜੇ ਭੰਗੜੇ ਪੈਣੇ ਨੇ ਸ਼ੁਰੂ ਹੋ ਚੁੱਕੇ ਨੇ। ਨਾਲ ਦੀਆਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ ਤੇ ਉੱਥੇ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਵੀ ਜਿਹੜੇ ਅਸੀਂ ਕਹਿ ਸਕਦੇ ਹਾਂ ਇਹ ਖੁਸ਼ੀ ਨੂੰ ਜਿਹੜਾ ਲੋਕਾਂ ਦੇ ਨਾਲ ਜਿਹੜਾ ਸਾਂਝਾ ਕੀਤਾ ਜਾ ਰਿਹਾ। ਸੋ ਹੋਰ ਵੀ ਅਹਿਮ ਸਟੋਰੀਆਂ ਨੇ ਜਿਹੜੀਆਂ ਟੀਮ ਮਾਲਵਾ ਤੁਹਾਨੂੰ ਦਿਖਾਉਂਦੇ ਰਹੇਗੀ। ਸੋ ਜੁੜੇ ਰਹੋ ਟੀਮ ਮਾਲਵਾ ਦੇ ਨਾਲ। ਧੰਨਵਾਦ।